ਲੋਕ ਸਭਾ ਚੋਣਾਂ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਟੀਮਾਂ ਦਾ ਵਿਸਤਾਰ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵੀ ਟੀਮ ਦਾ ਵਿਸਤਾਰ ਕੀਤਾ ਗਿਆ, ਜਿਸ ਨੂੰ ਲੈ ਕੇ ਹਲਕਾ ਇੰਚਾਰਜ ਜਥੇਦਾਰ ਤੀਰਥ ਸਿੰਘ ਮੱਲਾ ਦੀ ਅਗਵਾਈ ਵਿੱਚ ਇੱਕ ਮੀਟਿੰਗ ਕੀਤੀ ਗਈ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਪ੍ਰਧਾਨ ਜੀ, ਤੁਹਾਡੇ ਮੀਟਿੰਗ ਕੀਤੀ ਗਈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਨਵੇਂ ਚੁਣੇ ਗਏ ਸ਼੍ਰੋਮਣੀ ਅਕਾਲੀ ਦਲ ਦੇ ਅਤੇ ਯੂਥ ਵਿੰਗ ਦੇ ਅਹੁਦੇਦਾਰ, ਉਹਨਾਂ ਨੂੰ ਵਧਾਈ ਦਿੰਦਾ। ਸਭ ਤੋਂ ਪਹਿਲਾਂ ਤਾਂ ਮੈਂ ਪੀਏਸੀ ਦੇ ਮੈਂਬਰ ਹਲਕੇ ਬਾਘੇ ਪੁਰਾਣੇ ਚੋਂ ਦੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਚੁਣੇ ਨੇ, ਸਰਦਾਰ ਗੁਰਜੰਟ ਸਿੰਘ ਜੀ ਭੁੱਟੋ ਸਾਹਿਬ, ਸਰਦਾਰ ਕਰਨਲ ਦਰਸ਼ਨ ਸਿੰਘ ਜੀ ਸਮਾਧ ਭਾਈ ਅਤੇ ਸਾਡੇ ਯੂਥ ਵਿੰਗ ਦੇ ਚਾਰ ਨਿਯੁਕਤੀਆਂ ਹਲਕੇ ਚੋਂ ਕੀਤੀਆਂ। ਪਹਿਲਾਂ ਕੀਤੀ ਸੀ ਕੋਰ ਕਮੇਟੀ ਦੇ ਮੈਂਬਰ ਸਰਦਾਰ ਸੁਖਜੀਤ ਸਿੰਘ ਮਾਹਲਾ ਸਾਹਿਬ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਨਰਲ ਸੈਕਟਰੀ ਸਰਦਾਰ ਇੰਦਰਜੀਤ ਸਿੰਘ ਜੀ ਲੰਗੇਆਣਾ ਸਾਹਿਬ, ਉਸ ਤੋਂ ਬਾਅਦ ਦੋ ਮੀਤ ਪ੍ਰਧਾਨ, ਕੌਮੀ ਮੀਤ ਪ੍ਰਧਾਨ ਚੁਣੇ ਨੇ, ਸਰਦਾਰ ਪ੍ਰਦੀਪ ਸਿੰਘ ਜੀ ਠੱਠੀ ਭਾਈ ਅਤੇ ਸਰਦਾਰ ਗੁਰਬੀਰ ਸਿੰਘ ਜੀ ਚੰਨੂਵਾਲਾ, ਤੇ ਤਿੰਨ ਅਸੀਂ ਸਰਕਲਾਂ ਦੇ ਪ੍ਰਧਾਨ ਜਿਹੜੇ ਅੱਜ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ ਆਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਹਰਜੀਤ ਸਿੰਘ ਜੀ ਗਿੱਲ ਦਿਹਾਤੀ ਬਾਘੇ ਪੁਰਾਣੇ ਦੇ ਪ੍ਰਧਾਨ ਜਿਹੜੇ ਅੱਜ ਲਾਏ ਗਏ ਨੇ ਅਤੇ ਨੱਥੂ ਵਾਲਾ ਗਰਬੀ ਦੇ ਪ੍ਰਧਾਨ, ਸਰਕਲ ਪ੍ਰਧਾਨ ਲਾਏ ਨੇ ਸਰਦਾਰ ਸੁਖਮੰਦਰ ਸਿੰਘ ਜੀ ਭਲੂਰ ਅਤੇ ਸਮਾਲਸਰ ਦੇ ਜਿਹੜੇ ਸਰਕਲ ਦੇ ਪ੍ਰਧਾਨ ਲਾਏ ਨੇ ਸਰਦਾਰ ਗੁਰਮੁਖ ਸਿੰਘ ਜੀ ਲੰਡੇਕੇ ਸਾਹਿਬ, ਗੁਰਮੁਖ ਸਿੰਘ ਜੀ ਲੰਡੇ।
ਠੀਕ।
ਅਤੇ ਮੈਂ ਜਿੱਥੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਕਰਦਾ, ਉੱਥੇ ਮੈਂ ਸਰਦਾਰ ਸਰਬਜੀਤ ਸਿੰਘ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਯੂਥ ਵਿੰਗ ਦੇ ਜਿਹੜੇ ਕੌਮੀ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ ਕਰਦਾ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ ਸਾਹਿਬ, ਉਹਨਾਂ ਦਾ ਧੰਨਵਾਦ ਕਰਦਾ ਕਿ ਸਾਰੀਆਂ ਨਿਯੁਕਤੀਆਂ ਜਿਹੜੀਆਂ ਇਹ ਸਰਬਸੰਮਤੀ ਦੇ ਨਾਲ ਹੋਈਆਂ ਅਤੇ ਪ੍ਰਧਾਨ ਸਾਹਿਬ ਨੇ ਹੋਰ ਵੀ ਕੌਮੀ ਅਹੁਦੇਦਾਰੀਆਂ ਜਿਹੜੀਆਂ ਦੇਣੀਆਂ, ਉਹਨਾਂ ਦੀ ਲਿਸਟ ਵੀ ਜਲਦੀ ਆਉਣੀ ਹੈ ਤੇ ਜਿਹੜੀਆਂ ਯੂਥ ਵਿੰਗ ਦੀਆਂ ਜ਼ਿਲ੍ਹੇ ਦੀਆਂ ਅਹੁਦੇਦਾਰਾਂ ਨੇ ਦੇਣੀਆਂ, ਉਹਨਾਂ ਦੀ ਵੀ ਜਲਦੀ ਲਿਸਟ ਆ ਜਿਹੜੀ ਉਹ ਰਿਲੀਜ਼ ਹੋ ਜੂਗੀ। ਤੇ ਪ੍ਰਧਾਨ ਸਾਹਿਬ ਵੀ ਬੈਠੇ ਨੇ, ਸਰਦਾਰ ਅਮਰਜੀਤ ਸਿੰਘ ਲੰਡੇਕੇ ਸਾਹਿਬ, ਜ਼ਿਲ੍ਹੇ ਦੀਆਂ ਜਿਹੜੀਆਂ ਸਾਡੀਆਂ ਨਿਯੁਕਤੀਆਂ ਉਹ ਵੀ ਜਲਦੀ ਸਾਰੇ ਜ਼ਿਲ੍ਹੇ ਦੀਆਂ ਅਸੀਂ ਕਰ ਰਹੇ ਹਾਂ। ਅਤੇ ਮੈਂ ਜਿੱਥੇ ਨਵੇਂ ਚੁਣੇ ਸਾਰੇ ਅਹੁਦੇਦਾਰਾਂ ਨੂੰ ਵਧਾਈ ਦਿੰਦਾ, ਉੱਥੇ ਪਾਰਟੀ ਪ੍ਰਧਾਨ ਸਾਹਿਬ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਧੰਨਵਾਦ ਕਰਦਾ, ਸਰਦਾਰ ਸਰਬ ਸਿੰਘ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਦਾ ਧੰਨਵਾਦ ਕਰਦਾ ਤੇ ਸਰਦਾਰ ਅਮਰਜੀਤ ਸਿੰਘ ਜੀ ਲੰਡੇ ਕੇ ਸਾਹਿਬ ਦਾ ਧੰਨਵਾਦ ਕਰਦਾ।
ਪ੍ਰਧਾਨ ਜੀ, ਟੀਮ ਦਾ ਵਿਸਤਾਰ ਤਾਂ ਕੀਤਾ ਜਾ ਰਿਹਾ ਹੈ, ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਪਰ ਕੈਂਡੀਡੇਟ ਹਜੇ ਐਲਾਨੇ ਨਹੀਂ ਗਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼੍ਰੋਮਣੀ ਅਕਾਲੀ ਦਲ ਜਲਦੀ ਜਿਹੜੇ ਕੈਂਡੀਡੇਟ ਆ ਉਹ ਅਨਾਉਂਸ ਕੀਤੇ ਜਾਣਗੇ, ਕਿਉਂਕਿ ਪਾਰਲੀਮੈਂਟ ਦਾ ਜਿਹੜਾ ਕੈਂਡੀਡੇਟ ਦੇਣਾ ਜਾਂ ਕੋਈ ਵਿਧਾਨ ਸਭਾ ਦਾ ਕੈਂਡੀਡੇਟ ਦੇਣਾ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਦੇ ਸਰਵੇ ਕਰਾਏ ਜਾਂਦੇ ਨੇ। ਹੁਣ ਪਾਰਲੀਮੈਂਟ ਦਾ ਜਿਹੜਾ ਸਰਵੇ ਹੋ ਰਿਹਾ, ਸਰਵੇ ਕਰਾ ਕੇ ਜਿਹੜੇ ਯੋਗ ਸਮਝੇ ਜਾਣਗੇ ਵਿਅਕਤੀ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਣੀਆਂ, ਉਹਨਾਂ ਨੂੰ ਉਮੀਦਵਾਰ ਐਲਾਨਿਆ ਜਾਣਾ। ਪ੍ਰਧਾਨ ਸਾਹਿਬ ਵੱਲੋਂ ਜਲਦੀ ਜਿਹੜਾ ਐਲਾਨ ਹੈ ਇਹ ਹੋ ਸਕਦਾ, ਕਿਉਂਕਿ ਸਬਜੈਕਟ ਆ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਅਤੇ ਸਾਡੀ ਉੱਪਰਲੀ ਲੀਡਰਸ਼ਿਪ ਆ ਜਿਹੜੀ ਉਹਦਾ। ਇਸ ਕਰਕੇ ਜਲਦੀ ਉਹਨਾਂ ਨੇ ਸਾਰਿਆਂ ਦੇ ਰਾਏ ਮਸ਼ਵਰੇ ਦੇ ਨਾਲ ਜਿਹੜੇ ਉਮੀਦਵਾਰ ਉਹ ਐਲਾਨ ਦਿੱਤੇ ਜਾਣੇ ਨੇ, ਕਿਉਂਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਉਹ ਉੱਪਰੋਂ ਉਮੀਦਵਾਰ ਉਤਾਰ ਦਿੰਦੀਆਂ ਪੈਰਾਸ਼ੂਟ ਰਾਹੀਂ, ਉਹਨਾਂ ਨੂੰ ਥੱਲੇ ਨਹੀਂ ਪਤਾ ਹੁੰਦਾ, ਉਹ ਕੁਝ ਬੰਦਿਆਂ ਨੂੰ ਪੁੱਛ ਕੇ ਤੇ ਉਮੀਦਵਾਰ ਐਲਾਨੇ ਜਾਂਦੇ। ਸਾਡੇ ਡੀਪਲੀ ਵਰਕਰਾਂ ਨੂੰ ਥੱਲੇ ਤੱਕ ਪੁੱਛ ਕੇ, ਆਮ ਲੋਕਾਂ ਨੂੰ ਪੁੱਛ ਕੇ ਜਿਹੜੇ ਪ੍ਰਧਾਨ ਨੇ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ, ਉਹ ਇਸ ਤਰ੍ਹਾਂ ਐਲਾਨ ਕਰਦੇ ਨੇ ਲੋਕਾਂ ਤੋਂ ਥੱਲੇ ਤੱਕ ਡੀਪਲੀ ਜਾ ਕੇ ਕਿ ਕਿਹੜਾ ਯੋਗ ਉਮੀਦਵਾਰ ਹੈ। ਉਹ ਯੋਗ ਉਮੀਦਵਾਰ ਹੈ ਜਿਹੜੀ ਉਹਨਾਂ ਦੀ ਜਲਦੀ ਲਿਸਟ ਹੈ ਜਿਹੜੀ ਪ੍ਰਧਾਨ ਸਾਹਿਬ ਦੇਣਗੇ।
ਪ੍ਰਧਾਨ ਜੀ, ਤੁਹਾਡੇ ਮੁਤਾਬਕ ਜਿਹੜਾ ਆਪਣਾ ਉਮੀਦਵਾਰ ਹੋਊਗਾ, ਹਲਕੇ ਦਾ ਹੋਊਗਾ ਆਪਣੇ ਦਾ, ਫਰੀਦਕੋਟ ਦਾ?
ਹਾਂ, ਹਲਕੇ ਬਾਘੇ ਪੁਰਾਣੇ, ਹਲਕੇ ਫਰੀਦਕੋਟ ਦਾ ਜਿਹੜਾ ਲੋਕ ਸਭਾ ਦਾ ਹਲਕਾ, ਉਹਦੇ ਵਿੱਚੋਂ ਹੀ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਦੇਣ ਜਾ ਰਿਹਾ।
ਪ੍ਰਧਾਨ ਜੀ, ਕਿਤੇ ਤਾਂ ਬੀਜੇਪੀ ਨਾਲ ਤੁਹਾਡਾ ਸਮਝੌਤਾ ਨਾ ਹੋਣ ਦਾ ਕਾਰਨ ਵੀ ਜਿਹੜੀ ਦੇਰੀ ਹੋ ਰਹੀ ਕੈਂਡੀਡੇਟ ਐਲਾਨਣ 'ਚ?
ਬਿਲਕੁਲ, ਪਹਿਲਾਂ ਹੀ ਮਨ ਬਣ ਚੁੱਕਾ ਸੀ ਪ੍ਰਧਾਨ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸਾਡੀ ਕੋਰ ਕਮੇਟੀ ਦਾ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਅਹੁਦੇਦਾਰਾਂ ਦਾ ਕਿ ਅਸੀਂ ਬਿਲਕੁਲ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਕਿਉਂ ਨਹੀਂ ਕਰਨਾ? ਕਿ ਹੁਣ ਤੱਕ ਉਹਨਾਂ ਨੇ ਜੋ ਅਸੀਂ ਮੁੱਦੇ ਰੱਖੇ, ਭਲਾ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਭਲਾ ਕਿਸਾਨਾਂ ਦਾ ਮੁੱਦਾ ਹੋਵੇ, ਜਾਂ ਜਿਹੜੇ ਹੋਰ ਮੁੱਦੇ ਨੇ ਪੰਜਾਬ ਨਾਲ ਸੰਬੰਧਿਤ ਨੇ ਮੁੱਦੇ, ਉਹ ਮੰਨਣ ਨੂੰ ਤਿਆਰ ਨਹੀਂ ਸੀ। ਪ੍ਰਧਾਨ ਸਾਹਿਬ ਨੇ ਸਟੈਂਡ ਲਿਆ। ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਸਾਡੀ ਕੋਰ ਕਮੇਟੀ ਦਾ, ਵੱਡੇ ਲੀਡਰਾਂ ਦਾ ਕਿ ਉਹਨਾਂ ਨੇ ਪੂਰਾ ਸਟੈਂਡ ਲੈ ਕੇ ਕਿ ਸਾਨੂੰ ਪੰਜਾਬ ਪਹਿਲਾਂ, ਸਾਡੀ ਕੌਮ ਪਹਿਲਾਂ ਤੇ ਅਲਾਇੰਸ ਹੈ ਜਿਹੜਾ ਉਹ ਬਾਅਦ 'ਚ।
ਪ੍ਰਧਾਨ ਜੀ, ਆਮ ਆਦਮੀ ਪਾਰਟੀ ਆਗੂਆਂ ਵੱਲੋਂ ਆਰੋਪ ਲਾਇਆ ਜਾ ਰਿਹਾ ਅਕਾਲੀ ਦਲ ਤੇ ਵੀ ਚੋਣਾਂ ਤੋਂ ਬਾਅਦ ਬੀਜੇਪੀ ਨਾਲ ਸਮਝੌਤਾ ਹੋ ਜਾਊ ਅਕਾਲੀ ਦਲ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਪ੍ਰਧਾਨ ਸਾਹਿਬ ਦਾ ਸਟੈਂਡ ਹੈ ਕਿ ਬੀਜੇਪੀ ਜੇ ਸਾਡੇ ਜਿਵੇਂ ਹੁਣ ਉਹਨਾਂ ਨੇ ਕੋਈ ਮੰਗ ਨਹੀਂ ਸਾਡੀ ਮੰਨੀ ਤੇ ਅਸੀਂ ਸਮਝੌਤਾ ਕਿਵੇਂ ਕਰਾਂਗੇ? ਪ੍ਰਧਾਨ ਸਾਹਿਬ ਦਾ ਸਟੈਂਡ ਹੈ, ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਹੈ ਕਿ ਬਿਲਕੁਲ ਅਸੀਂ ਸਮਝੌਤਾ ਨਹੀਂ ਕਰਾਂਗੇ।
ਪ੍ਰਧਾਨ ਜੀ, ਜਿਹੜੇ ਲੋਕ ਸਭਾ ਚੋਣਾਂ ਲੈ ਕੇ ਹਲਕਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਹਲਕਾ ਬਾਘਾ ਪੁਰਾਣਾ ਦੇ ਸਾਰੇ ਹੀ ਜਿੰਨੇ ਵੋਟਰ ਨੇ, ਜਿੰਨੇ ਸਾਡੇ ਵਰਕਰ ਨੇ, ਵਰਕਰਾਂ ਨੂੰ ਤਾਂ ਮੈਂ ਬੇਨਤੀ ਕਰੂੰਗਾ ਕਿ ਪੱਬਾਂ ਭਾਰ ਹੋ ਕੇ ਆਪਾਂ ਇੰਨਾ ਜ਼ੋਰ ਲਾ ਲਈਏ ਕਿ ਬਾਘੇ ਪੁਰਾਣੇ ਤੋਂ ਵੱਡੀ ਲੀਡ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ ਦਵਾਈਏ, ਕਿਉਂਕਿ ਹੁਣ ਵਾਲੀ ਸਰਕਾਰ ਲੈ ਲਓ, ਦੋ ਸਵਾ ਦੋ ਸਾਲ ਹੋ ਗਏ, ਬੜੀਆਂ ਗਰੰਟੀਆਂ ਦਿੱਤੀਆਂ ਸੀ, ਕੋਈ ਗਰੰਟੀ ਪੂਰੀ ਕੀਤੀ? ਬੜੀਆਂ ਡਿਵੈਲਪਮੈਂਟ ਦੀਆਂ ਗੱਲਾਂ ਕੀਤੀਆਂ ਸੀ, ਕੋਈ ਪੂਰਾ ਕੀਤਾ? ਮੁਲਾਜ਼ਮਾਂ ਦਾ ਕੋਈ ਡੀਏ ਦੀ ਕਿਸ਼ਤ ਇਹਨਾਂ ਨੇ ਜਾਰੀ ਕੀਤੀ? ਨਾ ਕਿਸਾਨ ਖੁਸ਼ ਹੈ, ਨਾ ਵਪਾਰੀ ਖੁਸ਼ ਹੈ, ਨਾ ਮੁਲਾਜ਼ਮ ਖੁਸ਼ ਹੈ, ਨਾ ਮਜ਼ਦੂਰ ਖੁਸ਼ ਹੈ। ਖੁਸ਼ ਕੌਣ ਹੈ ਇਹਨਾਂ ਤੇ? ਕਿਉਂਕਿ ਜੋ ਬਾਦਲ ਸਾਹਿਬ ਦੀਆਂ ਦਿੱਤੀਆਂ ਸਹੂਲਤਾਂ ਬੰਦ ਤਾਂ ਜ਼ਰੂਰ ਕਰਤੀਆਂ, ਭਲਾ ਸ਼ਗਨ ਸਕੀਮ ਹੋਵੇ, ਆਟਾ ਦਾਲ ਸਕੀਮ ਹੋਵੇ, ਹੋਰ ਸਕੀਮਾਂ ਜਿਹੜੀਆਂ ਬਾਦਲ ਸਾਹਿਬ ਨੇ ਚਲਾਈਆਂ ਸੀ ਬੰਦ ਜ਼ਰੂਰ ਕਰਤੀਆਂ, ਪੈਨਸ਼ਨਾਂ ਗਰੀਬਾਂ ਦੀਆਂ ਕੱਟ ਦਿੱਤੀਆਂ, ਜਿਹੜੇ ਲਾਰੇ ਲਾਏ ਸੀ ਹਜ਼ਾਰ ਹਜ਼ਾਰ ਰੁਪਈਏ ਦੇ ਬੀਬੀਆਂ ਨੂੰ ਸਾਡੀਆਂ ਨੂੰ, ਉਹ ਵਿਚਾਰੀਆਂ ਉਡੀਕ ਰਹੀਆਂ, ਅੱਜ ਤੱਕ ਉਹਨਾਂ ਦਾ ਅਠਾਈ ਤੀਹ ਹਜ਼ਾਰ ਰੁਪਈਆ ਬਣਦਾ, ਉਹ ਦਿੱਤਾ ਇਹਨਾਂ ਨੇ? ਉਹ ਫੇਰ ਹੀ ਲੋਕਾਂ ਕੋਲੇ ਜਾ ਕੇ ਕਹਿਣ ਜੋਗੇ ਆ ਜੇ ਤੀਹ ਤੀਹ ਹਜ਼ਾਰ ਰੁਪਈਆ ਅੱਜ ਸਾਡੀਆਂ ਬੀਬੀਆਂ ਦੇ ਖਾਤੇ ਦੇ ਵਿੱਚ ਪਾਉਣ ਤੇ ਫੇਰ ਵੋਟਾਂ ਮੰਗ ਸਕਦੇ ਆ। ਇਸ ਕਰਕੇ ਬਹੁਤ ਜਿਹੜੀਆਂ ਇਹਨਾਂ ਨੇ ਬੜਾ ਕੁਛ ਕਿਹਾ ਸੀ, ਝੂਠ ਮਾਰੇ ਸੀ, ਲਾਰੇ ਲਾਏ ਸੀ, ਪਰ ਪਹਿਲਾਂ ਕਾਂਗਰਸ ਪਾਰਟੀ ਨੇ ਲਾਰੇ ਲਾਏ, ਪੰਜ ਸਾਲ ਰਾਜ ਕਰਕੇ, ਹੁਣ ਇਹਨਾਂ ਨੇ ਲਾਰੇ ਲਾਏ, ਢਾਈ ਸਾਲ ਹੋ ਗਏ, ਕੋਈ ਕੁਛ ਨਹੀਂ ਕਿਸੇ ਨੂੰ ਦਿੱਤਾ। ਦਵਾਨੀ ਦੀ ਕੋਈ ਡਿਵੈਲਪਮੈਂਟ ਨਹੀਂ ਹੋਈ। ਪਹਿਲਾਂ ਕਾਂਗਰਸ ਪਾਰਟੀ ਨੇ ਕੋਈ ਦਵਾਨੀ ਦੀ ਡਿਵੈਲਪਮੈਂਟ ਨਹੀਂ ਕੀਤੀ, ਸਿਰਫ ਇਕੱਲੇ ਝੂਠ ਮਾਰਤੇ, ਲਾਰੇ ਲਾਤੇ। ਕੋਈ ਆਪਣੇ ਇਲਾਕੇ ਦੱਸ ਦਿਓ, ਸੱਤ ਸਾਲ ਹੋ ਗਏ ਸਕੂਲ ਅਪਗ੍ਰੇਡ ਹੋਇਆ? ਇਹ ਦੱਸ ਦਿਓ ਕੋਈ ਨਵੀਂ ਚੀਜ਼ ਬਣੀ ਬਾਘੇ ਪੁਰਾਣੇ ਸ਼ਹਿਰ 'ਚ, ਦੱਸ ਦਿਓ ਕਿ ਕੋਈ ਬਾਘੇ ਪੁਰਾਣੇ ਦੇ ਵਿੱਚ ਸੱਤਾਂ ਸਾਲਾਂ ਦੇ ਵਿੱਚ ਕੋਈ ਨਵੀਂ ਡਿਵੈਲਪਮੈਂਟ ਹੋਈ? ਕੁਛ ਨਹੀਂ ਹੋਇਆ, ਸਿਰਫ ਇੱਕ ਝੂਠ ਤੇ ਲਾਰਿਆਂ ਤੋਂ ਬਰੇਫ ਤੋਂ ਬਿਨਾਂ ਕੋਈ ਕੰਮ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਕੋਲੇ ਬਹੁਤ ਕੁਛ ਹੈ ਕਹਿਣ ਨੂੰ ਕਿ ਜੋ ਕੁਛ ਬਾਘੇ ਪੁਰਾਣੇ ਹਲਕੇ ਦੇ ਅੰਦਰ ਹੋਇਆ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਆ ਮੰਡੀ 'ਚ ਬੈਠੇ ਮੰਡੀ ਬਣਾਈ, ਸ਼੍ਰੋਮਣੀ ਅਕਾਲੀ ਦਲ ਨੇ ਤਹਿਸੀਲ ਬਣਾਈ, ਹਸਪਤਾਲ ਬਣਾਇਆ, ਸੀਵਰੇਜ ਪਾਇਆ। ਸੱਤਾਂ ਸਾਲਾਂ 'ਚ ਸੀਵਰੇਜ ਨਹੀਂ ਚਲਾ ਸਕੇ, ਸ਼੍ਰੋਮਣੀ ਅਕਾਲੀ ਦਲ ਦਾ ਪਾਇਆ। ਜਿਹੜੀ ਮੁੱਦਕੀ ਤੋਂ ਲੈ ਕੇ ਸੜਕ ਆ ਜਿਹੜੀ ਬਣੀ ਤਲਵੰਡੀ ਸਾਬੋ ਤੱਕ, ਇਹ ਕਿਹਨੇ ਸ਼ਹਿਰ ਦੀ ਸ਼ਾਨ ਆ ਜਿਹੜੀ ਬਣਾਈ, ਡਿਵਾਈਡਰ ਬਣਿਆ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਦੇ ਵਿੱਚ ਇਹ ਸਾਰਾ ਕੁਛ ਮਨਜ਼ੂਰ ਹੋਇਆ। ਜਿੰਨੀਆਂ ਸੜਕਾਂ ਬਣੀਆਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ, ਜਿੰਨੀਆਂ ਮੰਡੀਆਂ ਬਣੀਆਂ, ਫੋਕਲ ਪੁਆਇੰਟ ਬਣੇ, ਗਰੀਬਾਂ ਦੀਆਂ ਧਰਮਸ਼ਾਲਾ ਬਣੀਆਂ, ਨਿੱਕੀ ਤੋਂ ਨਿੱਕੀ ਚੀਜ਼ ਆ ਜਿਹੜੀ ਤੇ ਵੱਡੀ ਤੋਂ ਵੱਡੀ ਚੀਜ਼ ਆ, ਗ੍ਰਿਡ ਬਣੇ ਜਿਹੜੇ ਬਿਜਲੀ ਦੇ, ਸ਼੍ਰੋਮਣੀ ਅਕਾਲੀ ਦਲ ਨੇ ਬਣਾਏ। ਸ਼੍ਰੋਮਣੀ ਅਕਾਲੀ ਦਲ ਨੇ ਬਿਜਲੀ ਸਰਪਲਸ ਕੀਤੀ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ। ਇਹ ਕਹਿੰਦੇ ਹੁੰਦੇ ਸੀ, ਬੜੇ ਲੋਕ ਕਹਿੰਦੇ ਹੁੰਦੇ ਸੀ ਕਿ ਬਿਜਲੀ ਦੇ ਸਮਝੌਤੇ ਗਲਤ ਹੋਏ। ਪਹਿਲਾਂ ਕਾਂਗਰਸ ਪਾਰਟੀ ਕਹਿੰਦੀ ਰਹੀ ਸਮਝੌਤੇ ਰੱਦ ਕਰਾਂਗੇ, ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਥਰਮਲ ਬੰਦ ਕਰ ਦਾਂਗੇ, ਸਮਝੌਤੇ ਰੱਦ ਕਰਾਂਗੇ, ਪਰ ਅੱਜ ਕਿਉਂ ਨਹੀਂ ਕਰ ਰਹੇ? ਜਿੱਥੇ ਬਾਰਾਂ, ਚੌਦਾਂ, ਸੋਲਾਂ ਰੁਪਏ ਯੂਨਿਟ ਬਿਜਲੀ ਮੁੱਲ ਰਹੇ ਲੈ ਰਹੇ ਆ ਤੇ ਉੱਥੇ ਬਿਜਲੀ ਕਿੰਨੇ ਨੂੰ ਆ? ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਲੋਕਾਂ ਨੂੰ, ਗੁੰਮਰਾਹ ਨਾ ਹੋਇਆ ਕਰੋ, ਗੁੰਮਰਾਹ ਹੋ ਕੇ ਵੋਟਾਂ ਨਾ ਪਾਇਆ ਕਰੋ, ਕੈਂਡੀਡੇਟ ਵੇਖ ਕੇ ਵੋਟ ਪਾਇਆ ਕਰੋ ਤੇ ਪਾਰਟੀ ਵੇਖ ਕੇ ਵੋਟ ਪਾਇਆ ਕਰੋ, ਕੌਣ ਤੁਹਾਡੀ ਪਾਰਟੀ ਹੰਦਾਲਦਾ। ਸੱਤਾਂ ਸਾਲਾਂ 'ਚ ਇੱਕ ਟਿਊਬਵੈੱਲ ਕਨੈਕਸ਼ਨ ਦਿੱਤਾ ਕਿਸੇ ਕਿਸਾਨ ਨੂੰ?
ਕੋਈ ਕਹਿੰਦੇ ਬਿਜਲੀ ਦੇ ਬੜੇ ਜੀ ਅਸੀਂ ਕਦੇ ਕੱਟ ਨਹੀਂ ਲੱਗਣ ਦਿੱਤੇ। ਕੱਟ ਤਾਂ ਨਹੀਂ ਲੱਗਦੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੈਦਾ ਕੀਤੀ ਹੋਈ ਬਿਜਲੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਗ੍ਰਿਡ ਲਾਏ ਆ। ਜੇ ਗ੍ਰਿਡ ਨਾ ਲੱਗੇ ਹੁੰਦੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਬਿਜਲੀ ਪੈਦਾ ਨਾ ਕੀਤੀ ਹੁੰਦੀ, ਕਿੱਥੋਂ ਦਿੰਦੇ? ਤੇ ਕਹਿੰਦੇ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ। ਕਿੰਨਾ ਕੁ ਟੇਲਾਂ ਤੇ ਪਾਣੀ ਪਹੁੰਚਿਆ ਜੀ, ਮੈਨੂੰ ਅੱਜ ਦੱਸ ਦਿਓ। ਕੱਸੀ ਦਾ ਪਾਣੀ ਕਿੰਨਾ ਆਉਂਦਾ? ਵੀ ਜਿਹੜੀ ਨਹਿਰ ਆਪਣੀ ਤਿੰਨ ਨੰਬਰ ਤੇ ਆ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦਾ ਰਾਜ ਸੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਡਿਪਟੀ ਮੁੱਖ ਮੰਤਰੀ ਸੀ, ਤਾਂ ਉਦੋਂ ਇੱਕ ਨੰਬਰ ਤੇ ਨਹਿਰ ਹੁੰਦੀ ਸੀ। ਜਿਹੜੀ ਆਪਣੀ ਨਹਿਰ ਹੈ, ਜਿਹੜਾ ਜਿਹਦਾ ਪਾਣੀ ਇਸ ਹਲਕੇ ਨੂੰ ਲੱਗਦਾ, ਉਹ ਇੱਕ ਨੰਬਰ ਤੇ ਹੁੰਦੀ ਸੀ। ਇਸ ਕਰਕੇ ਵੀਰੋ, ਜਿੰਨੀਆਂ ਪਾਈਪ ਲਾਈਨਾਂ ਪਈਆਂ ਮੋਘਿਆਂ ਦੀਆਂ, ਉਹ ਸ਼੍ਰੋਮਣੀ ਅਕਾਲੀ ਦਲ ਨੇ ਪਵਾਈਆਂ। ਇੱਥੇ ਉਦੋਂ ਪਹਿਲਾਂ ਕੀ ਹੋਇਆ ਸੀ ਤੇ ਉਦੋਂ ਬਾਅਦ ਦੇ ਵਿੱਚ ਕੀ ਹੋਇਆ? ਕਿਉਂਕਿ ਜੋ ਕੁਝ ਵੀ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਜੋ ਸਹੂਲਤਾਂ ਦਿੱਤੀਆਂ ਗਰੀਬਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤੀਆਂ। ਅੱਜ ਲੋਕ ਯਾਦ ਕਰਨ ਲੱਗ ਗਏ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੋ ਕੁਝ ਕੀਤਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਕੀਤਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਕੀਤਾ। ਅੱਜ ਕਿਹੜਾ ਲੀਡਰ ਆ ਜਿਹੜਾ ਪੰਜਾਬ ਦੇ ਵਿੱਚ ਫਿਰਦਾ? ਇਕੱਲਾ ਇੱਕੋ ਇੱਕ ਪ੍ਰਧਾਨ ਆ ਸਾਡਾ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਰੋਜ਼ ਦੇ ਦੋ ਹਲਕਿਆਂ ਦੇ ਵਿੱਚ ਜਾਂਦਾ ਤੇ ਹਰ ਇੱਕ ਨੂੰ ਮਿਲਦਾ, ਹਰ ਇੱਕ ਨਾਲ ਹੱਥ ਮਿਲਾਉਂਦਾ, ਹਰ ਇੱਕ ਨੂੰ ਉੱਤਰ ਕੇ ਫੋਟੋ ਖਿਚਾਉਂਦਾ। ਕਿਹੜਾ ਲੀਡਰ ਆ ਦੱਸ ਦਿਓ ਅੱਜ ਤੱਕ? ਆ ਆਮ ਆਦਮੀ ਪਾਰਟੀ ਕਹਿੰਦੇ ਅਸੀਂ ਆਮ ਲੋਕ ਹੈ, ਤੇ ਹਜ਼ਾਰ ਗਿਆਰਾਂ ਬਾਰਾਂ ਸੌ ਬੰਦਾ ਸਿਕਿਉਰਿਟੀ ਦਾ ਲੈ ਕੇ ਅੱਜ ਤੁਰਿਆ ਫਿਰਦਾ ਮੁੱਖ ਮੰਤਰੀ। ਕਿਤੇ ਕਹਿੰਦਾ ਹੁੰਦਾ ਸੀ ਕਿ ਜਿਹੜਾ ਮੁੱਖ ਮੰਤਰੀ ਆ ਉਹ ਮੁਰਗੀ ਖਾਨਾ ਖੋਲ੍ਹੇ ਜਿਹਨੂੰ ਇੰਨਾ ਡਰ ਹੈ, ਜਾਂ ਜਿਹੜਾ ਲੀਡਰ ਇੰਨੀ ਸਿਕਿਉਰਿਟੀ ਲਈ ਫਿਰਦਾ ਉਹ ਮੁੱਖ ਮੁਰਗੀ ਖਾਨਾ ਖੋਲ੍ਹ ਲੇ। ਪਰ ਅੱਜ ਖੋਲ੍ਹਣਾ ਚਾਹੀਦਾ ਮੁਰਗੀ ਖਾਨਾ ਭਗਵੰਤ ਮਾਨ ਨੂੰ, ਮੈਂ ਕਹਿਣਾ ਚਾਹੁੰਦਾ।
ਪ੍ਰਧਾਨ ਜੀ, ਜਿਹੜੇ ਪੰਜਾਬ ਦੇ ਮੇਨ ਭਖਵੇਂ ਮੁੱਦੇ ਤਿੰਨ ਸੀਗੇ, ਇੱਕ ਸੀਗਾ ਰੇਤ ਮਾਫੀਆ, ਨਸ਼ਿਆਂ ਦਾ ਅਤੇ ਬੇਅਦਬੀ ਦਾ। ਉਹ ਕਹਿੰਦੇ ਆ ਵੀ ਇਹ ਤਿੰਨੇ ਮਾਮਲੇ ਅਕਾਲੀ ਸਰਕਾਰ ਮੌਕੇ ਹੋਏ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਆਰੋਪ ਲਾਏ ਜਾ ਰਹੇ ਨੇ।
ਅੱਜ ਅੱਜ ਰੇਤ ਮਾਫੀਆ ਜਿਹੜਾ ਐਨ ਸਿਖਰਾਂ ਤੇ ਹੈ, ਗੈਂਗਸਟਰਵਾਦ ਸਿਖਰਾਂ ਤੇ ਹੈ, ਨਸ਼ਾ ਰੋਜ਼ ਅਖਬਾਰਾਂ ਦੀਆਂ ਨਿਊਜ਼ ਆ, ਤੁਹਾਡੀਆਂ ਨਿਊਜ਼ ਆ, ਜਿੰਨੇ ਤੁਸੀਂ ਮੀਡੀਆ ਵਾਲੇ ਹੋ, ਸਭ ਤੋਂ ਵੱਧ ਜਿਹੜੇ ਸਾਡੇ ਨੌਜਵਾਨ ਆ ਅੱਜ ਮਰ ਰਹੇ ਆ। ਪਹਿਲਾਂ ਨਸ਼ਾ ਵਧਿਆ ਕਾਂਗਰਸ ਦੀ ਸਰਕਾਰ ਦੇ ਵਿੱਚ, ਰੇਤ ਮਾਫੀਆ ਵਧਿਆ ਕਾਂਗਰਸ ਦੀ ਸਰਕਾਰ ਦੇ ਵਿੱਚ। ਅੱਜ ਰੇਤ ਮਾਫੀਆ ਜਿਹੜਾ ਕਿੰਨੇ ਨੂੰ ਤੁਸੀਂ ਟਿੱਪਰ ਤੇ ਟਰਾਲਾ ਸਟਾਉਣੇ ਹੋ ਤੇ ਸ਼੍ਰੋਮਣੀ ਅਕਾਲੀ ਦਲ ਮੌਕੇ ਕਿੰਨੇ ਨੂੰ ਸੀ? ਇਸ ਕਰਕੇ ਸਿਰਫ ਝੂਠ ਬੋਲਦੇ ਰਹੇ। ਜਿਹੜਾ ਬੇਅਦਬੀ ਦਾ ਮੁੱਦਾ ਹੈ, ਦੋ ਸੌ ਬਹੱਤਰ ਬੇਅਦਬੀਆਂ ਹੋਈਆਂ ਕਾਂਗਰਸ ਦੇ ਰਾਜ ਦੇ ਵਿੱਚ, ਤੇ ਹੁਣ ਪੱਚੀ ਤੋਂ ਤੀਹ ਬੇਅਦਬੀਆਂ ਜਿਹੜੀਆਂ ਹੋਈਆਂ। ਇੱਥੋਂ ਲੈ ਕੇ ਸੁਲਤਾਨਪੁਰ ਲੋਧੀ ਦੇ ਵਿੱਚ ਗੋਲੀ ਕਾਂਡ ਹੋਇਆ। ਦੇਖੋ ਤੁਸੀਂ, ਇਦੋਂ ਵੱਡੀ ਕਿਹੜੀ ਗੱਲ ਹੋਈ? ਸਣੇ ਬੂਟਾਂ ਸਣੇ ਪੁਲਿਸ ਅੰਦਰ ਵੜੀ ਤੇ ਉੱਥੇ ਗੋਲੀਆਂ ਚਲਾਈਆਂ ਗਈਆਂ ਤੇ ਉੱਥੇ ਇੱਕ ਵਿਚਾਰਾ ਵਿਅਕਤੀ ਮਾਰਿਆ ਵੀ ਗਿਆ, ਫੱਟੜ ਕਿੰਨੇ ਜਾਣੇ ਹੋਏ। ਇਸ ਕਰਕੇ ਗੱਲਾਂ ਕਰਦੇ ਆ, ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਹੋਈ, ਇਹ ਤੋਂ ਵੱਡੀ ਕੋਈ ਗੱਲ ਨਹੀਂ ਹੋ ਸਕਦੀ, ਕਿਉਂਕਿ ਇਹਨਾਂ ਨੇ ਰੋਟੀਆਂ ਸੇਕੀਆਂ ਸੀ ਗੁਰੂ ਸਾਹਿਬ ਤੇ, ਤੇ ਅੱਜ ਸਾਰਿਆਂ ਨੂੰ ਸਬਕ ਮਿਲਣਾ, ਕਾਂਗਰਸ ਨੂੰ ਵੀ ਮਿਲਣਾ। ਕਾਂਗਰਸ ਦਾ ਤਾਂ ਨਾਂ ਹੀ ਕੀ ਲੈਣਾ, ਜਿਨ੍ਹਾਂ ਨੇ ਅਟੈਕ ਦਰਬਾਰ ਸਾਹਿਬ ਤੇ ਕੀਤਾ, ਟੈਂਕ ਚੜਾਏ, ਸੈਂਤੀ ਗੁਰਦੁਆਰੇ ਪੰਜਾਬ ਦੇ ਢਹਿ ਢੇਰੀ ਕੀਤੇ, ਇੱਕ ਸੌ ਛਪੰਜਾ ਗੁਰਦੁਆਰੇ ਹਿੰਦੁਸਤਾਨ ਦੇ ਢਹਿ ਢੇਰੀ ਕੀਤੇ, ਅੱਠ ਹਜ਼ਾਰ ਤੋਂ ਵੱਧ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੋਲੀਆਂ ਵੱਜੀਆਂ, ਇਸ ਤੋਂ ਵੱਡੀ ਬੇਅਦਬੀ ਨਹੀਂ ਹੋ ਸਕਦੀ। ਕਾਂਗਰਸ ਵਾਲੇ ਤਾਂ ਕਹਿ ਨਹੀਂ ਸਕਦੇ ਕੁਛ। ਤੇ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਦਾ ਜਿਹੜਾ ਐਮਐਲਏ ਸੀ ਦਿੱਲੀ ਦਾ, ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਮਲੇਰਕੋਟਲੇ, ਬਾਈ ਨੇ ਪਰਚਾ ਉਹਦੇ ਤੇ ਹੋਇਆ ਜਿਹੜਾ ਆਮ ਆਦਮੀ ਪਾਰਟੀ ਦਾ ਸੀ। ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਦੇ ਪਾਰਲੀਮੈਂਟ ਦੇ ਮੈਂਬਰ ਬਣੇ, ਉਦੋਂ ਦੋ ਹਜ਼ਾਰ ਪੰਦਰਾਂ ਤੋਂ ਸ਼ੁਰੂ ਹੋਈਆਂ ਬੇਅਦਬੀਆਂ ਹੋਣੀਆਂ। ਇਹ ਬੇਅਦਬੀਆਂ ਕਰਾਉਣ ਵਾਲੇ ਕੌਣ ਨੇ? ਇਹਨਾਂ ਨੂੰ ਜਿਵੇਂ ਇਹਨਾਂ ਦਾ ਕੇਜਰੀਵਾਲ ਅੱਜ ਫੜ ਕੇ ਅੰਦਰ ਦਿੱਤਾ, ਬੇਅਦਬੀਆਂ ਕਰਾਉਣ ਵਾਲੇ ਵੀ ਇਹ ਲੋਕ ਨੇ, ਏਜੰਸੀਆਂ ਦੇ ਲੋਕ ਨੇ। ਇਸ ਕਰਕੇ ਬੇਅਦਬੀਆਂ ਕਰਾਉਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ ਨੇ।
ਪ੍ਰਧਾਨ ਜੀ, ਆਮ ਆਦਮੀ ਪਾਰਟੀ ਦੀ ਕੇਂਦਰ ਵਿੱਚ ਗੱਠਜੋੜ ਹੋਇਆ ਹੋਇਆ, ਪੰਜਾਬ ਦੇ ਅਲੱਗ-ਅਲੱਗ ਚੋਣਾਂ ਲੜ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੁਸੀਂ ਇਹ ਦੇਖੋ, ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਇੱਕ ਪ੍ਰੈਸ ਜਿਹੜਾ ਲੀਡਰ ਹੈ ਇਹਨਾਂ ਦਾ ਕੇਜਰੀਵਾਲ, ਉਹਦੇ ਖਿਲਾਫ ਇਕੱਠੇ ਧਰਨਾ ਦੇ ਰਹੇ ਤੇ ਪੰਜਾਬ ਦੇ ਵਿੱਚ ਸਿਰਫ ਡਰਾਮਾ ਕਰ ਰਹੇ ਆ। ਜੇ ਕਾਂਗਰਸ ਨੂੰ ਕੈਂਡੀਡੇਟ ਨੂੰ ਵੋਟ ਪਾਉਣਗੇ, ਉਹ ਵੋਟ ਕਿਹਨੂੰ ਜਾਣੀ ਹੈ? ਉਹ ਸੋਨੀਆ ਗਾਂਧੀ ਨੂੰ, ਉਹ ਰਾਹੁਲ ਗਾਂਧੀ ਨੂੰ। ਜੇ ਆਮ ਆਦਮੀ ਪਾਰਟੀ ਨੂੰ ਵੋਟ ਪਾਉਂਗੇ, ਉਹ ਉੱਪਰ ਵੋਟ ਕਿਹਨੂੰ ਜਾਣੀ ਹੈ ਪਾਰਲੀਮੈਂਟ ਦੇ ਵਿੱਚ? ਕਾਂਗਰਸ ਪਾਰਟੀ ਨੂੰ, ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ। ਕਿਉਂਕਿ ਸਿਰਫ ਇਹ ਡਰਾਮੇਬਾਜ਼ੀ ਹੈ। ਲੋਕਾਂ ਨੂੰ ਸਮਝ ਸੋਚ ਕੇ ਵੋਟ ਪਾਉਣੀ ਚਾਹੀਦੀ ਹੈ ਕਿ ਆਮ ਆਦਮੀ ਪਾਰਟੀ ਨੂੰ ਪਾਈਏ ਕਿ ਕਾਂਗਰਸ ਨੂੰ ਪਾਈਏ। ਵੋਟ ਹੈ ਜਿਹੜੀ ਪਾਰਲੀਮੈਂਟ ਦੇ ਵਿੱਚ, ਉਹ ਇੱਕੋ ਜਗ੍ਹਾ ਜਾਣੀ ਹੈ। ਇਸ ਕਰਕੇ ਬੇਨਤੀ ਕਰਦੇ ਕਿ ਸ਼੍ਰੋਮਣੀ ਅਕਾਲੀ ਦਲ ਇਕੱਲਿਆਂ ਚੋਣ ਲੜ ਰਿਹਾ, ਆਪਦੇ ਦਮ ਤੇ ਚੋਣ ਲੜ ਰਿਹਾ। ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਤਕੜੇ ਹੋ ਕੇ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਪੰਜਾਬ ਦਾ ਇਸੇ ਗੱਲ 'ਚ ਭਲਾ ਕਿ ਖੇਤਰੀ ਪਾਰਟੀ ਜਿਹੜੀ ਤੁਹਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹਨੂੰ ਤਕੜੇ ਕਰੋ। ਉਹ ਤੁਹਾਡੀ ਆਵਾਜ਼ ਹੈ ਜਿਹੜੀ ਪਾਰਲੀਮੈਂਟ ਦੇ ਵਿੱਚ ਉਠਾਊਗਾ, ਕਿਉਂਕਿ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ, ਪੰਜਾਬ ਦੇ ਹਿੱਤ ਦੀ ਗੱਲ ਕੀਤੀ। ਭਲਾ ਐਮਰਜੈਂਸੀ ਦੀ ਗੱਲ ਸੀ, ਸ਼੍ਰੋਮਣੀ ਅਕਾਲੀ ਦਲ ਦੀ ਬਾਹਠ ਹਜ਼ਾਰ ਦੀ ਜਿਹੜੀ ਗ੍ਰਿਫਤਾਰੀ ਸੀ, ਸਿਰਫ ਪੂਰੇ ਹਿੰਦੁਸਤਾਨ ਤੋਂ ਪੰਜ ਹਜ਼ਾਰ ਦੀ ਗ੍ਰਿਫਤਾਰੀ ਸੀ, ਕਿਉਂਕਿ ਸਤਾਹਠ ਹਜ਼ਾਰ ਦੀ ਸਿਰਫ ਗ੍ਰਿਫਤਾਰੀ ਦੇ ਵਿੱਚੋਂ ਬਾਹਠ ਹਜ਼ਾਰ ਇਕੱਲੀ ਆਪਣੀ ਸਿੱਖ ਕੌਮ ਦੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੀ ਗ੍ਰਿਫਤਾਰੀ ਸੀ। ਇਸ ਕਰਕੇ ਜੇ ਪੰਜਾਬ ਦੇ ਮੁੱਦਿਆਂ ਤੇ ਖੜਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਖੜਨਾ। ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਪੀਲ, ਸਾਡੀ ਸਾਰੀ ਪਾਰਟੀ ਦੀ ਜਿੰਨੇ ਲੀਡਰਸ਼ਿਪ ਸਾਰੇ ਦੀ ਅਪੀਲ ਮੰਨਦੇ ਹੋਏ ਬੇਨਤੀ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਤਕੜੇ ਕਰੋ। ਜੇ ਪੰਜਾਬ ਦੇ ਮਸਲੇ ਉਠਾਉਣੇ ਆ ਪਾਰਲੀਮੈਂਟ ਦੇ ਵਿੱਚ ਤੇ ਪੰਜਾਬ ਦੇ ਪੱਖ ਦੇ ਮੁੱਦੇ ਆ ਜੇ ਜਿਹੜੇ, ਉਹਨਾਂ ਤੇ ਜੇ ਕੰਮ ਕਰਨਾ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਨਾ।